ਬੀਤੇ ਦਿਨ ਸ਼੍ਰੀ ਸ਼ਾਨਾਲੇਸ਼ਵਰ ਮਹਾਦੇਵ ਸੇਵਾ ਸਮਿਤੀ ਨਲਾਸ ਦੇ ਵੱਲੋਂ ਸ਼੍ਰੀ ਅਮਰਨਾਥ ਯਾਤਰਾ ਲਈ ਜਾਣ ਵਾਲੇ ਭਗਤ ਜਨਾਂ ਲਈ ਚੰਦਰਕੋਟ ਦੇ ਵਿੱਚ ਤੇਈਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ, ਜਿਸ ਦੇ ਲਈ ਰਾਜਪੁਰਾ ਦੀ ਪੁਰਾਣੀ ਅਨਾਜ ਮੰਡੀ ਤੋਂ ਦੋ ਟਰੱਕ, ਜਿਨ੍ਹਾਂ ਦੇ ਵਿੱਚ ਲੰਗਰ ਭੰਡਾਰੇ ਦੀ ਸਮੱਗਰੀ ਨੂੰ ਅੱਜ ਨਲਾਸ ਮੰਦਰ ਦੇ ਮਹੰਤ ਸ਼੍ਰੀ ਲਾਲ ਗਿਰੀ ਜੀ ਮਹਾਰਾਜ ਜੀ ਦੇ ਵੱਲੋਂ ਆਪਣੇ ਕਰ ਕਮਲਾਂ ਨਾਲ ਹਰੀ ਝੰਡੀ ਵਿਖਾ ਕੇ ਰਾਜਪੁਰਾ ਤੋਂ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਸਭ ਤੋਂ ਪਹਿਲਾਂ ਮਹਾਰਾਜ ਜੀ ਵੱਲੋਂ ਪੂਜਾ ਅਰਚਨਾ ਕੀਤੀ ਗਈ। ਉਸ ਤੋਂ ਬਾਅਦ ਟਰੱਕਾਂ ਨੂੰ ਰਾਜਪੁਰਾ ਦੀ ਪੁਰਾਣੀ ਅਨਾਜ ਮੰਡੀ ਤੋਂ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਸ਼੍ਰੀ ਸ਼ਾਨਾਲੇਸ਼ਵਰ ਮਹਾਦੇਵ ਸੇਵਾ ਸਮਿਤੀ ਨਲਾਸ ਦੇ ਪ੍ਰਧਾਨ ਅਤੇ ਮੁੱਖ ਸੇਵਾਦਾਰ ਭਾਰਤ ਭੂਸ਼ਣ ਕਾਮਰਾ ਨੇ ਦੱਸਿਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸ਼ਾਨਾਲੇਸ਼ਵਰ ਮਹਾਦੇਵ ਸੇਵਾ ਸਮਿਤੀ ਵੱਲੋਂ ਅਮਰਨਾਥ ਯਾਤਰਾ ਜਾਣ ਵਾਲੇ ਭਗਤਾਂ ਲਈ ਤੇਈਵਾਂ ਵਿਸ਼ਾਲ ਭੰਡਾਰਾ ਚੰਦਰਕੋਟ ਦੇ ਵਿੱਚ ਲਗਾਇਆ ਜਾ ਰਿਹਾ ਹੈ। ਉਹਨਾਂ ਦੱਸਿਆ, ਭੰਡਾਰਾ ਚੌਵੀ ਘੰਟੇ ਚੱਲਦਾ ਹੈ ਅਤੇ ਦਿਨ ਰਾਤ ਇਹ ਚੱਲਦਾ ਰਹੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਬਾਕੀ ਭੂਸ਼ਣ ਜੀ, ਇਹ ਜੋ ਅੱਜ ਕਾਰਜ ਕੀਤਾ ਹੈਗਾ ਬੜਾ ਵਧੀਆ, ਹਰ ਸਾਲ ਤੁਸੀਂ ਕਰਦੇ ਹੋ ਤੇ ਇੰਨਾ ਮੈਨੇਜ ਕਿਸ ਤਰ੍ਹਾਂ ਕਰਦੇ ਹੋ ਤੇ ਕੀ ਸਾਰਾ ਇਹ ਪ੍ਰੋਗਰਾਮ?
ਜੀ। ਇਹ ਸਾਡੇ ਨਲਾਸ ਵਾਲੇ ਮਹਾਰਾਜ ਇੰਦਰਗਿਰੀ ਜੀ ਦੇ ਆਸ਼ੀਰਵਾਦ ਨਾਲ, ਉਹਨਾਂ ਦੀ ਪ੍ਰੇਰਣਾ ਨਾਲ ਅਤੇ ਲਾਲਗਿਰੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਸਾਨੂੰ ਤੇਈ ਸਾਲ ਹੋ ਗਏ ਜੀ ਸ਼੍ਰੀ ਸ਼ਾਨਾਲੇਸ਼ਵਰ ਮਹਾਦੇਵ ਸੇਵਾ ਸਮਿਤੀ ਦੇ ਨਾਮ ਦੇ ਉੱਤੇ ਰਾਜਪੁਰਾ ਤੋਂ ਅਮਰਨਾਥ ਯਾਤਰਾ ਦੇ ਲਈ ਭੰਡਾਰਾ ਲਾਇਆ ਜਾਂਦਾ। ਇਹ ਤੇਈਵਾਂ ਭੰਡਾਰਾ ਹੈਗਾ। ਪਹਿਲਾ ਭੰਡਾਰਾ ਨਾਸ਼ਰੀ ਲੱਗਦਾ ਸੀਗਾ, ਹੁਣ ਚੰਦਰਕੋਟ, ਨਾਸ਼ਰੀ ਤੋਂ ਅੱਠ ਕਿਲੋਮੀਟਰ ਅੱਗੇ ਜਾ ਕੇ ਚੰਦਰਕੋਟ ਸਾਨੂੰ ਜਿਹੜੀ ਹੈ ਗਵਰਨਮੈਂਟ ਨੇ ਜਗ੍ਹਾ ਦਿੱਤੀ ਵੀ ਹੈ, ਉੱਥੇ ਉੱਥੇ ਜਿਹੜਾ ਭੰਡਾਰਾ ਲਾਇਆ ਜਾਂਦਾ ਹੈਗਾ। ਇਹ ਭੰਡਾਰਾ ਚੌਵੀ ਘੰਟੇ, ਮਤਲਬ ਉੱਥੇ ਜਿੰਨੇ ਵੀ ਦਿਨ, ਮਤਲਬ ਤਕਰੀਬਨ ਪੰਜਾਹ ਦਿਨ, ਐਤਕੀ ਜਿਹੜੀ ਯਾਤਰਾ ਹੈ ਉਨੱਤੀ ਜੂਨ ਤੋਂ ਸ਼ੁਰੂ ਹੋ ਰਹੀ ਹੈ ਔਰ ਅ, ਉੱਨੀ ਅਗਸਤ ਤੱਕ ਚੱਲੇਗੀ। ਤੇ ਪੂਰੇ ਜਿਹੜਾ ਹੈਗਾ ਯਾਤਰਾ ਦੇ ਦੌਰਾਨ ਸੋ ਹਰ ਜਿਹੜਾ ਯਾਤਰੀ ਦੀ ਹਰ ਸੁਵਿਧਾ ਦਾ ਜਿਹੜਾ ਹੈਗਾ ਪ੍ਰਬੰਧ ਕੀਤਾ ਜਾਂਦਾ ਹੈ।
ਤੇ ਅੱਜ ਜਿਵੇਂ ਕਿ ਦੇਖਿਆ ਗਿਆ ਕਿ ਮਹਾਰਾਜ ਜੀ ਆਏ ਹੈ, ਇਹ ਹਰ ਸਾਲ ਹੀ ਮਹਾਰਾਜ ਜੀ ਤੋਂ ਤੁਸੀਂ?
ਜੀ, ਹਰ ਸਾਲ ਹੀ ਮਹਾਰਾਜ ਜੀ ਆਉਂਦੇ ਇੱਥੇ, ਕੋਈ ਵੀ ਮਤਲਬ ਪੋਲੀਟੀਕਲ ਬੰਦਾ ਨਾ ਬੁਲਾਉਂਦੇ ਹੋਏ, ਕਿਉਂਕਿ ਇਹ ਜਿਹੜਾ ਭੰਡਾਰਾ ਹੈਗਾ, ਇਹ ਜਿਹੜੀ ਸੰਸਥਾ ਹੈਗੀ, ਇਹ ਮਹਾਰਾਜ ਜੀ ਦੇ ਪੈਟਰਨ ਦੇ ਥੱਲੇ ਹੀ ਕੰਮ ਕਰ ਰਹੀ ਹੈ।
ਤੋ ਇਸ ਕਰਕੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਜਿਹੜਾ ਹੈਗਾ ਅੱਜ ਰਾਸ਼ਨ ਸਮੱਗਰੀ ਦੇ ਦੋ ਟਰੱਕ ਜਿਹੜੇ ਹੈਗੇ ਭੇਜੇ ਜਾ ਰਹੇ ਨੇ ਉੱਥੇ ਚੰਦਰਕੋਟ, ਤੇ ਅੱਗੇ ਜਿਹੜਾ ਉਨੱਤੀ ਤਰੀਕ ਨੂੰ ਵਿਧੀਵਤ ਜਿਹੜਾ ਭੰਡਾਰਾ ਸ਼ੁਰੂ ਕੀਤਾ ਜਾਏਗਾ।
ਇਸ ਤੋਂ ਇਲਾਵਾ ਵੀ ਹੋਰ ਵੀ ਰਾਸ਼ਨ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ?
ਇਹ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੈਗਾ, ਜਿਵੇਂ ਮਤਲਬ ਸਾਡਾ ਤਕਰੀਬਨ ਅਸੀਂ ਵੀਹ ਦਿਨ ਦਾ ਰਾਸ਼ਨ ਭੇਜ ਦਿੰਦੇ ਹਾਂ, ਵੀਹ ਦਿਨ ਦੇ ਬਾਅਦ ਫਿਰ ਦੁਬਾਰਾ ਜਿਹੜੀਆਂ ਗੱਡੀਆਂ ਐਜ਼ ਪਰ ਰਿਕੁਆਇਰਮੈਂਟ ਭੇਜੀਆਂ ਜਾਂਦੀਆਂ।
ਤੇ ਇਹ ਜਿਹੜਾ ਜਿੰਨਾ ਵੀ ਖਰਚਾ ਹੁੰਦਾ ਜੀ, ਇਹ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਦੇ ਹੋ?
ਇਹ ਸਾਡਾ ਨਾ ਕੇਵਲ ਸਾਡੀ ਰਾਜਪੁਰੇ ਦੀ ਪਬਲਿਕ, ਬਲਕਿ ਸਾਨੂੰ ਅਦਰ ਸਟੇਟਸ ਦੇ ਵਿੱਚੋਂ, ਖਾਸ ਤੌਰ ਜਿਹੜਾ ਹੈਗਾ ਸਾਨੂੰ ਗੁਜਰਾਤ, ਮਹਾਰਾਸ਼ਟਰ, ਰਾਜਸਥਾਨ ਤੋਂ ਸਾਨੂੰ ਬਹੁਤ ਜਿਹੜਾ ਹੈਗਾ ਡੋਨੇਸ਼ਨਸ ਆਉਂਦੀਆਂ ਹੈਗੀਆਂ। ਡੋਨੇਸ਼ਨਸ ਆਨਲਾਈਨ ਸਾਡੇ ਖਾਤੇ ਵਿੱਚ ਹੀ ਆਉਂਦੀਆਂ ਸਾਰੀਆਂ, ਔਰ ਉਹ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਭੰਡਾਰਾ ਲਾਇਆ ਜਾਂਦਾ ਹੈ।
ਜਿਵੇਂ ਕਿ ਤੁਸੀਂ ਕੁਝ ਇਨਵੀਟੇਸ਼ਨਸ ਵੀ ਦੇ ਰਹੇ ਸੀਗੇ ਲੋਕਾਂ ਨੂੰ, ਮੈਂ ਦੇਖਿਆ, ਤੇ ਲੋਕਾਂ ਨੂੰ ਤੁਸੀਂ ਉੱਥੇ ਆਉਣ ਦੀ ਅਪੀਲ ਕਰ ਰਹੇ ਸੀਗੇ ਵੀ ਤੁਸੀਂ ਆ ਕੇ ਇੱਕ ਵਾਰ ਦੇਖੋ।
ਜੀ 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 ਜੀ
ਤੇ ਕੀ ਅਪੀਲ ਕਰਨਾ ਚਾਹੋਗੇ? ਇਹ ਕਿਹੜੀ ਜਗ੍ਹਾ ਪ੍ਰੋਪਰ, ਕਿਹੜੀ ਜਗ੍ਹਾ ਤੇ ਸਥਾਨ ਹੈਗਾ ਜੀ ਤੁਹਾਡਾ?
Nashri Chenani tunnel, J and K, district Ramban ਦੇ ਵਿੱਚ, ਨਾਸ਼ਰੀ ਚਨੈਨੀ ਟਨਲ ਤੋਂ ਅੱਠ ਕਿਲੋਮੀਟਰ ਅੱਗੇ ਚੰਦਰਕੋਟ ਦੇ ਵਿੱਚ ਇਹ ਜਿਹੜਾ ਹੈਗਾ ਸਾਡਾ ਭੰਡਾਰਾ ਲੱਗਦਾ ਹੈਗਾ। ਉੱਥੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਅਪੀਲ ਕਰਦਾ ਸਾਰੇ ਆਪਣੇ ਰਾਜਪੁਰਾ ਵਾਸੀਆਂ ਨੂੰ, ਜਾਂ ਜਿੱਥੇ ਜਿੱਥੇ ਵੀ ਜਿਹੜੀ ਮੇਰੀ ਆਵਾਜ਼ ਜਾ ਰਹੀ ਹੈਗੀ ਹੈ, ਤਾਂ ਮਤਲਬ ਇਹ ਪਲੀਜ਼ ਉੱਥੇ ਸਾਡੇ ਇੱਕ ਵਾਰੀ ਆਓ, ਦੇਖੋ, ਭੰਡਾਰੇ ਸੇਵਾ ਦਾ ਆਨੰਦ ਲਓ, ਔਰ ਮਤਲਬ ਜੋ ਵੀ ਉੱਥੇ ਭੰਡਾਰੇ ਤੇ ਉੱਤੇ ਆਉਂਦਾ ਹੈ, ਨੋ ਡਾਊਟ ਕਿ ਮਤਲਬ ਉਹਨੂੰ ਇੱਕ ਮਤਲਬ ਬੜਾ ਇੱਕ ਆਤਮਿਕ ਆਨੰਦ ਦਾ ਮਹਿਸੂਸ ਹੁੰਦਾ ਹੈ, ਕਿਉਂਕਿ ਯਾਤਰੀਆਂ ਦੀ ਸੇਵਾ ਕਰਕੇ। ਹਾਂ, ਤਾਂ ਇਸ ਲਈ ਮਤਲਬ ਮੇਰੀ ਇਹ ਅਪੀਲ ਹੈਗਾ, ਔਰ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜਾ ਹੈਗਾ ਸਾਡਾ ਇਹ ਸੰਦੇਸ਼ ਜਿਹੜਾ ਦੂਰ ਦੂਰ ਤੱਕ ਪਹੁੰਚੇਗਾ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।